ਅੰਮ੍ਰਿਤਸਰ ਦੇ ਰਾਜਾਸਾਂਸੀ ਨੇੜੇ ਜਾਂਦੀ ਲਾਹੌਰ ਬਰਾਂਚ ਨਹਿਰ ਵਿੱਚੋਂ ਦੋ ਬੱਚਿਆਂ ਦੀਆਂ ਮਿਲੀਆਂ ਲਾਸ਼ਾਂ। ਬੀਤੇ ਕੱਲ ਲਾਹੌਰ ਬਰਾਂਚ ਨਹਿਰ ਵਿੱਚ ਤਿੰਨ ਬੱਚੇ ਨਹਾਉਂਦੇ ਡੁੱਬ ਕੇ ਹੋਏ ਸੀ ਲਾਪਤਾ। ਗਰਮੀ ਦੇ ਚੱਲਦੇ ਨਹਿਰ ਵਿੱਚ ਨਹਾ ਰਹੇ ਸੀ ਬੱਚੇ। ਰੱਸੀ ਨੂੰ ਫੜ ਕੇ ਨਹਾ ਰਹੇ ਸੀ ਬੱਚੇ। ਅਚਾਨਕ ਰੱਸੀ ਟੁੱਟਣ ਕਰਕੇ ਡੁੱਬੇ ਤਿੰਨ ਬੱਚੇ। ਗੋਤਾਖੋਰਾਂ ਵੱਲੋਂ ਤੀਸਰੇ ਬੱਚੇ ਨੂੰ ਵੀ ਲਗਾਤਾਰ ਲੱਭਣ ਦੀ ਕੀਤੀ ਜਾ ਰਹੀ ਕੋਸ਼ਿਸ਼।
ਮੇਰਾ ਭਤੀਜਾ ਜੀ, ਉਹ ਨਹਿਰ 'ਤੇ ਪਾਰ ਮੇਲਾ ਚੱਲ ਰਿਹਾ ਸੀ, ਵੇਖਣ ਗਏ, ਤਿੰਨੇ ਜਾਣੇ ਨਹਾਉਣ ਡਏ ਸੀ, ਰੱਸੀ ਟੁੱਟ ਗਈ, ਰੱਸੀ ਮਾੜੀ ਸੀ, ਤਿੰਨੇ ਡੁੱਬ ਕੇ ਪੂਰੇ ਹੋ ਗਏ। ਕੱਲ੍ਹ ਇੱਕ ਅਸੀਂ ਆਪ ਲੱਭਿਆ, ਉਸ ਤੋਂ ਬਾਅਦ ਗੋਤਾਖੋਰ ਮੰਗਾਏ, ਗੋਤਾਖੋਰਾਂ ਨੇ ਕੁਛ ਨਹੀਂ ਲੱਭਿਆ। ਇੱਕ ਦੀ ਅਸੀਂ ਕੱਲ੍ਹ ਹੀ ਲੱਭ ਲਈ। ਉਹਨਾਂ ਨੇ ਚਾਲੀ ਹਜ਼ਾਰ ਰੁਪਈਆ ਇੱਕ ਲਾਸ਼ ਦਾ ਮੰਗਿਆ, ਪਰ ਲੱਭ ਕੇ ਨਹੀਂ ਦੇ ਗਿਆ। ਫਿਰ ਅੱਜ ਅਸੀਂ ਪੰਜ ਵਜੇ ਉੱਠੇ, ਰੱਸਾ ਲੈ ਕੇ ਸਾਰੇ ਪਿੰਡ ਦੇ ਵਾਸੀ ਰਲ ਕੇ ਨਹਿਰ 'ਚ ਵੜ ਕੇ ਫਿਰ ਕੇ ਫਿਰ ਅਸੀਂ ਇੱਕ ਲਾਸ਼ ਲੱਭੀ। ਇੱਕ ਲਾਸ਼ ਸਾਨੂੰ ਅੱਜ ਬਾਰਾਂ ਯਾਨੀ ਕਿ ਸਾਢੇ ਗਿਆਰਾਂ ਵਜੇ ਫੋਨ ਆਇਆ, ਚਵਿੰਡੇ ਤੋਂ ਮਿਲੀ ਆ। ਤਿੰਨੇ ਲਾਸ਼ਾਂ ਸਾਨੂੰ ਮਿਲ ਗਈਆਂ।
ਤੇ ਤੁਹਾਡੇ ਭਤੀਜੇ ਦਾ ਕੀ ਨਾਮ ਹੈ?
ਲਵਪ੍ਰੀਤ ਸਿੰਘ।
ਤੇ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ?
ਪ੍ਰਸ਼ਾਸਨ ਨੂੰ ਇਹੋ ਕਹਿਣਾ ਵੀ ਇਹ ਗਰੀਬ ਪਰਿਵਾਰ, ਇਹਨਾਂ ਦੀ ਮਦਦ ਕੀਤੀ ਜਾਵੇ।
ਤੇ ਇਸ ਵੇਲੇ ਕਿੱਥੇ ਪੋਸਟਮਾਰਟਮ ਕੀਤਾ ਜਾ ਰਿਹਾ ਹੈ?
ਗੁਰੂ ਨਾਨਕ ਮੈਡੀਕਲ ਕਾਲਜ ਇੱਥੇ ਕੀਤਾ ਜਾ ਰਿਹਾ ਹੈ।
ਤਿੰਨ ਨੌਜਵਾਨ ਹੀ ਤੇ ਤਿੰਨਾਂ ਦੀ ਮਿਲ ਗਈ?
ਤਿੰਨ ਤਿੰਨਾਂ ਦੀ ਤਿੰਨਾਂ ਦੀ ਮਿਲ ਗਈ ਹੈ।
ਤੇ ਲਾਗੇ ਲਾਗੇ ਰਹਿੰਦੇ ਸੀ?
ਲਾਗੇ ਲਾਗੇ ਰਹਿੰਦੇ, ਬਿਲਕੁਲ ਲਾਗੇ ਲਾਗੇ, ਇਸ ਤਰ੍ਹਾਂ ਗਲੀਆਂ ਵੱਖ ਵੱਖ, ਨੇੜੇ ਨੇੜੇ ਬਿਲਕੁਲ।
ਕਿਹੜੇ ਪਿੰਡ ਦੇ ਵਸਨੀਕ ਜੇ ਤੁਸੀਂ?
ਟੋਲਾ ਨੰਗਲ ਦੇ ਜੀ।
ਟੋਲਾ ਨੰਗਲ ਦੇ।
ਹਾਂਜੀ।
ਤੇ ਨਹਿਰ ਵੀ ਉੱਥੇ ਹੀ?
ਨਹਿਰ ਵੀ ਟੋ- ਟੋਲਾ ਨੰਗਲ ਹੀ ਪੈਂਦੀ ਹੈ।
ਤੇ ਕਿੰਨੀ ਕੁ ਦੂਰ ਸੀ ਗੁਰਦੁਆਰਾ ਸਾਹਿਬ ਵਿੱਚ ਘਰ ਤੋਂ ਜਿਹੜਾ ਗਏ ਸੀ ਇਹ?
ਇਹ ਕੋਈ ਦੋ ਕਿਲੋਮੀਟਰ।
ਦੋ ਕਿਲੋਮੀਟਰ। ਕੋਈ ਤਾਰੂ ਵੀ ਸੀ ਇਹਨਾਂ ਚੋਂ, ਕਿਸੇ ਨੂੰ ਤੈਰਨਾ ਆਉਂਦਾ ਹੀ ਮਾੜਾ ਮੋਟਾ?
ਨਹੀਂ, ਜਿਹੜਾ ਵੱਡਾ ਲਵਪ੍ਰੀਤ ਉਹ ਤੇ ਤਰ ਲੈਂਦਾ ਸੀ, ਦੂਜੇ ਦੋ ਨਹੀਂ ਤਰਦੇ।
ਹਾਂਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਹਾਂਜੀ, ਕੀ ਹੋਇਆ ਜੀ, ਕਿਵੇਂ ਤੁਹਾਡੇ ਬੱਚੇ ਦੀ ਮੌਤ ਹੋਈ?
ਅਸੀਂ ਜੀ ਗਏ ਹਾਂ ਦਰਬਾਰ ਸਾਹਿਬ ਗਏ ਹਾਂ, ਛੋਟਾ ਬੱਚਾ ਸੀ ਕਰਦੇ ਸੀ ਅਤੇ ਸਾਡੇ ਮਗਰੋਂ ਇਹ ਗਏ ਉੱਥੇ ਮੱਥਾ ਟੇਕਣ ਗੁਰਦੁਆਰਾ ਸਾਹਿਬ। ਉੱਥੇ ਮੁੜ ਕੇ ਨਹਿਰ 'ਚ ਨਹਾਉਣ ਡਿਆ ਪਿਆ। ਇਹਨਾਂ ਕੋਲ ਰੱਸੀ ਨਾਲ ਨਹਾਉਣ ਡਿਆ ਸੀ ਅਤੇ ਰੱਸੀ ਵੀ ਟੁੱਟ ਮੁੜ ਕੇ ਬਾਅਦ 'ਚ ਇਹਨਾਂ ਕੋਲ ਵੀ ਕਵਰ ਨਹੀਂ ਕੀਤਾ ਗਿਆ ਅਤੇ ਪਾਣੀ 'ਚ ਡੁੱਬ ਡੁੱਬ ਗਏ।
ਕਿੰਨੇ ਬੱਚੇ ਸੀ ਜਿਹੜੇ?
ਤਿੰਨ ਬੱਚੇ ਸੀ ਜੀ।
ਤਿੰਨਾਂ ਦੀ ਮੌਤ ਹੋ ਗਈ?
ਹਾਂ, ਤਿੰਨਾਂ ਦੀ ਹੋ ਗਈ ਜੀ।
ਉਮਰ ਕਿੰਨੀ ਕਿੰਨੀ ਹੈ?
ਪੰਦਰਾਂ ਪੰਦਰਾਂ ਸਾਲ ਹੈ ਜੀ।
ਅੱਛਾ, ਤਿੰਨਾਂ ਦੀ ਪੰਦਰਾਂ।
ਇੱਕ ਦੀ ਪੰਦਰਾਂ ਸਾਲ, ਦੋਵਾਂ ਦੀ ਅਠਾਰਾਂ ਅਠਾਰਾਂ।
ਤੇ ਕਦੋਂ ਮਿਲੀ ਇਹਨਾਂ ਦੀਆਂ ਡੈੱਡ ਬੋਡੀਆਂ, ਕਿੱਦਣ ਮਿਲੀਆਂ?
ਇੱਕ ਦੀ ਕੱਲ੍ਹ ਮਿਲੀ, ਦੋਵਾਂ ਦੀ ਅੱਜ ਮਿਲੀ ਜੀ।
ਦੋ ਦੀ ਅੱਜ ਡੈੱਡ ਬੋਡੀ।
ਹਾਂਜੀ।
ਕੀ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਦੇ?
ਵੇਖੋ ਜੀ, ਅਸੀਂ ਤਾਂ ਕੀ ਕਰ ਸਕਦੇ ਹਾਂ, ਸਾਡੇ ਤਾਂ ਪੁੱਤ ਘਰੋਂ ਜਵਾਨ ਚਲ ਗਿਆ ਜੀ।
ਗਲਤੀ ਕਿੰਨੀ ਕੁ ਗਲਤੀ ਹੈ ਕਿ ਮਾਪਿਆਂ ਨੂੰ ਜਾਂ ਮਾਪੇ ਇਹ ਚੀਜ਼ ਨੂੰ ਸਮਝਾਉਣ ਜਾਂ ਆਲੇ ਦੁਆਲੇ ਜਿਹੜੇ ਲੋਕ ਇਹਨਾਂ ਕਿਸੇ ਨੇ ਡੱਕਿਆ ਉਹਨਾਂ ਨੂੰ ਤੇ ਕੀ ਗੱਲ ਹੈ?
ਹਾਂਜੀ, ਮੁੰਡੇ ਦੇ ਨਾਲ ਨਹਿਰ ਮੈਂ ਦਬਕਾ ਮਾਰਿਆ, ਪਰ ਨਹੀਂ ਇਹਨਾਂ ਬੱਚਿਆਂ ਨੇ ਕਹਿਣਾ ਮੰਨਿਆ।
ਇਹ ਤਾਰੂ ਸੀ ਜੀ? ਤਾਰ
ਨਹੀਂ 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 ਨਹੀਂ, ਤਰ ਨਹੀਂ ਲੈਂਦੇ ਜੀ, ਛੋਟੇ ਬੱਚੇ ਆ।
ਛੋਟੇ ਬੱਚੇ।
ਹਾਂਜੀ, ਤਰ ਨਹੀਂ ਲੈਂਦੇ।
ਪੜ੍ਹਦੇ ਸੀ?
ਹਾਂਜੀ, ਪੜ੍ਹਦਾ ਜੀ, ਦਸਵੀਂ ਕਲਾਸ 'ਚ ਪੜ੍ਹਦਾ ਬੱਚਾ ਮੇਰਾ। ਹਾਂਜੀ।
ਇਹ ਜਿਹੜੇ ਤਿੰਨੇ ਦੋਸਤ ਸੀਗੇ, ਲਾਗੇ ਲਾਗੇ ਰਹਿੰਦੇ ਸੀ ਤੇ ਵੱਖਰੇ ਵੱਖਰੇ?
ਨਹੀਂ, ਦੋ ਤਾਂ ਲਾਗੋ ਲਾਗੇ, ਇੱਕ ਦੂਰ ਹੀ ਲਾਗੇ।
ਹੈਗੇ ਤਿੰਨੇ ਦੋਸਤ?
ਤਿੰਨੇ ਦੋਸਤ ਹੀ, ਹਾਂਜੀ।
ਤੇ ਹੁਣ ਕਿੱਥੇ ਪੋਸਟਮਾਰਟਮ ਕਿੱਥੇ ਹੋ ਰਿਹਾ ਇਹਨਾਂ ਦਾ?
ਇੱਥੇ ਹੋਇਆ ਜੀ ਭਾਈ।
ਅੰਮ੍ਰਿਤਸਰ 'ਚ?
ਹਾਂਜੀ ਹਾਂਜੀ।
ਭਾਈ ਇਹ ਨਾ ਤਿੰਨ ਬੱਚੇ ਸੀ ਉੱਥੇ ਤੋਲੇ ਨੰਗਲ ਦੇ, ਤਿੰਨੋਂ ਰਹਿਣ ਵਾਲੇ ਸੀ, ਤਿੰਨੇ ਨਾਬਾਲਗ ਸੀ, ਇੱਕ ਪੰਦਰਾਂ ਸਾਲਾਂ ਦਾ, ਇੱਕ ਸਤਾਰਾਂ ਸਾਲਾਂ ਦਾ, ਇੱਕ ਤੇਰਾਂ ਸਾਲਾਂ ਦਾ।
ਜੀ ਜੀ ਜੀ
ਇਹ ਉੱਥੇ ਆਪਣੇ ਲਾਗੇ ਨਹਿਰ ਵਗਦੀ ਆ, ਉੱਥੇ ਨਹਾ ਰਹੇ ਸੀ।
ਜੀ।
ਨਹਿਰ ਦਾ ਬਹਾਵ ਜ਼ਿਆਦਾ ਹੋਣ ਕਰਕੇ ਰੱਸੀ ਇਹਨਾਂ ਨੇ ਲਾਗੇ ਬੰਨ੍ਹ ਕੇ ਅਤੇ ਉਹ ਰੱਸੀ ਟੁੱਟ ਗਈ ਅਤੇ ਨਹਾ ਚਾਰ ਜਣੇ ਰਹੇ ਸੀ, ਇੱਕ ਜਣਾ ਬਚ ਗਿਆ ਮੌਕੇ ਤੋਂ। ਜਿਹੜੇ ਤਿੰਨ ਜਣੇ ਸੀ ਉਹ ਬਹਾਵ ਜ਼ਿਆਦਾ ਹੋਣ ਕਰਕੇ ਆਪਣੇ ਆਪ ਨੂੰ ਬਚਾ ਨਾ ਸਕੇ ਅਤੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ ਅਤੇ ਮੈਨੂੰ ਹੁਣ ਤਿੰਨਾਂ ਦੀ ਡੈੱਡ ਬੋਡੀ ਬਰਾਮਦ ਹੋ ਗਈਆਂ ਨੇ। ਇੱਥੇ ਆਪਾਂ ਪੋਸਟਮਾਰਟਮ ਕਰਵਾਉਣ ਆਏ ਹਾਂ, ਇਹਨਾਂ ਨੂੰ ਕਾਗਜ਼ ਇਹਨਾਂ ਦੇ ਹਵਾਲੇ ਕਰਤੇ ਆ, ਉਹਨਾਂ ਨੇ ਬੋਰਡ ਨਿਯੁਕਤ ਕਰਤਾ ਵਾ।
ਕਿੰਨੀ ਕੁ ਜਦੋਜਹਿਦ ਕਰਨੀ ਪਈ ਬੋਡੀਆਂ ਲੱਭਣ ਦੇ ਵਿੱਚ?
ਜੇ ਕੋਈ ਨੋਰਮਲ, ਚਲੋ ਇੱਕ ਤਾਂ ਕੱਲ੍ਹ ਮਿਲ ਗਈ, ਇਹ ਦੋ ਅੱਜ ਮਿਲੀਆਂ ਨੇ।
ਹੂੰ ਹੂੰ।
ਅਤੇ ਗੋਤਾਖੋਰ ਵੀ ਬੁਲਾਏ ਸੀ, ਹੋਰ ਐਨ ਡੀ ਆਰ ਐਫ ਦੀ ਟੀਮ ਵੀ ਆਈ ਸੀ। ਲੋਕਾਂ ਲੋਕਲ ਜਿਹੜੇ ਆਪਣੇ ਮੁੰਡੇ ਨੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਦਦ ਕੀਤੀ, ਸਾਰਿਆਂ ਨੇ ਵੱਧ ਚੜ੍ਹ ਕੇ ਮਦਦ ਕਰਕੇ ਅਤੇ ਹੁਣ ਤਿੰਨੇ ਬੋਡੀਜ਼ ਲੱਭ ਗਈਆਂ ਨੇ।
ਸਰ, ਅਕਸਰ ਹੀ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹੁਕਮ ਦਿੱਤੇ ਹੁੰਦੇ ਨੇ ਕਿ ਨਹਿਰ ਦੇ ਵਿੱਚ ਨਾ ਚੱਲਦੇ ਪਾਣੀ 'ਚ ਨਹਾਇਆ ਜਾਵੇ, ਉਹ ਖਤਰਨਾਕ ਹੈ, ਪਰ ਫਿਰ ਵੀ ਲੋਕ ਬਾਜ਼ ਨਹੀਂ ਆਉਂਦੇ। ਕਿ ਉੱਥੇ ਸਖਤੀ ਕੀਤੀ ਗਈ ਸੀ ਇਸ ਤਰ੍ਹਾਂ ਦੀ ਕਿ ਬੱਚੇ ਨਾ ਨਹਾਉਣ ਨਹਿਰ ਦੇ ਵਿੱਚ?
ਦੇਖੋ, ਨਹਿਰੀ ਵਿਭਾਗ ਵੱਲੋਂ ਜਾਂ ਹੋਰ ਵੱਲੋਂ ਹੁਕਮ ਪਹਿਲਾਂ ਕੀਤੇ ਗਏ ਸੀ ਇਹਨਾਂ ਚੀਜ਼ਾਂ ਤੋਂ ਬਚਾਅ ਰੱਖਿਆ ਜਾਵੇ।
ਜੀ
ਜਿੱਦਾਂ ਜਗਦੇਵ ਕਲਾਂ ਨਹਿਰ ਆ, ਉਹਦੇ ਉੱਤੇ ਪਹਿਲਾਂ ਵੀ ਹਦਾਇਤ ਲਿਖ ਕੇ ਵੀ ਹਦਾਇਤ ਲਿੱਤੀ ਗਈ ਹੈ ਅਤੇ ਇੱਥੇ ਪਾਣੀ ਦਾ ਵਹਾਅ ਜ਼ਿਆਦਾ, ਇੱਥੇ ਨਾ ਨਹਾਇਆ ਜਾਵੇ।
ਬਿਲਕੁਲ। ਹੂੰ ਹੂੰ।
ਪਰ ਉਸ ਦੇ ਬਾਵਜੂਦ ਵੀ ਇਹ ਲੋਕ ਕਈ ਵਾਰ ਮਤਲਬ ਕਿ ਮੇਲੇ 'ਚ ਗਏ ਸੀ, ਉੱਥੇ ਉਹਨਾਂ ਨੇ ਥੋੜ੍ਹੀ ਸ਼ਰਾਰਤ ਜਾਂ ਲਾ ਲਓ ਤੁਸੀਂ ਆਪਾਂ ਕਿਸ ਵਹਾਅ ਜ਼ਿਆਦਾ ਹੋਣ ਕਰਕੇ ਕੰਮ ਹੋ ਗਿਆ ਅਤੇ ਹੁਣ ਪੋਸਟਮਾਰਟਮ ਕਰਵਾ ਕੇ ਅਤੇ
ਹਟਦੇ ਨਹੀਂ ਹੈ, ਕਿਤੇ ਨਾ ਕਿਤੇ ਖਰਾਬੀ। ਪਰਿਵਾਰ ਮੰਗ ਕਰਦਾ ਪਿਆ ਕਿ ਕੋਈ ਅ, ਮਾਲੀ ਸਹਾਇਤਾ ਕਰਵਾਈ ਜਾਵੇ, ਪੁਲਿਸ ਪ੍ਰਸ਼ਾਸਨ ਵੱਲੋਂ ਅੱਗੇ ਗੱਲ ਪਹੁੰਚਾਈ ਜਾਵੇ।
ਮਾਲੀ ਹਾਂਜੀ, ਮਾਲੀ ਸਹਾਇਤਾ ਜਿਹੜੇ ਆਪਣੇ ਮਾਲ ਮਹਿਕਮਾ ਜਾਂ ਡੀ ਸੀ ਸਾਹਿਬ, ਉਹਨਾਂ ਦੇ ਤਹਿਸੀਲਦਾਰ ਸਾਹਿਬ ਨਾਲ ਗੱਲ ਹੋਈ ਸੀ, ਜੋ ਬਣਦੀ ਹੋਊਗੀ, ਜੋ ਦਾਇਰੇ ਦੇ ਵਿੱਚ ਰਹਿ ਕੇ ਕਾਨੂੰਨ ਦੇ ਮੁਤਾਬਕ ਹੋਊਗੀ, ਉਹ ਪੂਰੀ ਤਰ੍ਹਾਂ ਉਹਨਾਂ ਵੱਲੋਂ ਦਿੱਤੀ ਜਾਊਗੀ ਜੀ।
ਹਾਂ, ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਸਾਹਮਣੇ ਆਈ ਨਹੀਂ ਵੀ ਇਹਨਾਂ ਨੂੰ ਕਿਸੇ ਨੇ ਜਾਣਬੁੱਝ ਕੇ ਰੱਸੀ ਕੱਟ ਦਿੱਤੀ ਹੋਵੇ, ਤੋੜ ਕੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਸ ਤਰ੍ਹਾਂ ਦੀ ਜਾਂਚ ਕੀਤੀ ਆਪਾਂ ਪੂਰੀ ਸਾਰੀ?
ਹਾਂਜੀ।
ਸਰ, ਆਪਣਾ ਨਾਮ ਦੱਸ ਦਿਓ।
ਤਾਂ ਬਿਲਕੁਲ ਇਹ ਪੁਲਿਸ ਦੇ ਜਿਹੜੇ
ਐਸ I Karampal Singh ji.